ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ, ਜਿਨ੍ਹਾਂ ਬਾਰੇ ਮਸ਼ਹੂਰ ਹੈ ਕਿ ਉਹ ਰਿਫਿਊਜ਼ਡ ਕੇਸਸ ਨੂੰ ਵੀ ਪੀਪੀਆਰ ਦਿਵਾਉਂਦੇ ਨੇ। ਪਰ Canada 'ਚ ਅੱਠ ਨਵੰਬਰ ਤੋਂ ਬਾਅਦ ਜਿਹੜੇ ਰੂਲ ਬਦਲੇ ਔਰ ਜਨਵਰੀ ਇਨਟੇਕ ਦੇ ਵਿੱਚ ਵੀ ਅਸੀਂ ਵੇਖ ਰਹੇ ਹਾਂ Canada ਤੋਂ ਧੜਾ ਧੜ ਰਿਫਿਊਜ਼ਲ, ਬਹੁਤ ਤੇਜ਼ੀ ਦੇ ਨਾਲ Canada ਤੋਂ ਰਿਫਿਊਜ਼ਲ ਆ ਰਹੇ ਨੇ। ਔਰ ਤੀਰਥ ਜੀ ਨੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਇਹ ਗੱਲ ਸਾਂਝੀ ਕੀਤੀ ਹੈ ਮੇਰੇ ਨਾਲ ਕਿ ਉਹ ਹਜੇ ਫਾਈਲਜ਼ ਲੌਜ ਨਹੀਂ ਕਰ ਰਹੇ, ਪਰ ਹੁਣ ਅੱਜ ਤੀਰਥ ਜੀ ਅਨਾਉਂਸ ਕਰ ਰਹੇ ਨੇ ਕਿ ਅਸੀਂ ਫਾਈਲਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਜਦੋਂ ਤੀਰਥ ਸਿੰਘ ਫਾਈਲਾਂ ਲਾਉਣੀਆਂ ਸ਼ੁਰੂ ਕਰ ਚੁੱਕੇ ਨੇ, ਇਹਦਾ ਮਤਲਬ ਹੈ ਕਿ ਕਾਫੀ ਕੁਝ ਬਦਲ ਰਿਹਾ ਹੈ। ਸੋ ਜਦੋਂ ਤੀਰਥ ਜੀ ਫਾਈਲਾਂ ਲਾ ਰਹੇ ਨੇ, ਅਸੀਂ Canada ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖ ਸਕਦੇ ਹਾਂ। ਤੀਰਥ ਜੀ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਔਰ ਮੈਂ ਚਾਹੂੰਗਾ ਕਿ ਇਸ ਪੂਰੇ ਇਸ਼ੂ ਤੇ ਤੁਸੀਂ ਆਪਣੇ ਢੰਗ ਨਾਲ ਕਲੈਰਿਟੀ ਦਿਓ।
ਸੋ ਅੱਜ ਛੇ ਜਨਵਰੀ ਦਾ ਦਿਨ ਹੈਗਾ, ਬਹੁਤ ਇੰਪੋਰਟੈਂਟ ਵੀਡੀਓ ਆ, ਇਸ ਕਰਕੇ ਆ Canada Study ਵੀਜ਼ਾ ਦੀ ਆਪਾਂ ਗੱਲ ਕਰਨੀ ਆ। ਤੇ ਬਹੁਤ ਸਾਰੇ ਬੱਚੇ ਜਿਹੜੇ ਕਿ ਪਿਆਰ ਕਰਦੇ ਆ, ਸੁਣਦੇ ਵੀ ਆ ਤੇ ਕਈ ਆਪਣਾ ਪੂਰੀ ਜਰਨੀ ਵੀ ਪਲਾਨ ਕਰਦੇ, ਕਿਉਂਕਿ ਅਸੀਂ ਹਮੇਸ਼ਾ ਆਪਣੇ ਵੱਲੋਂ ਜਿੱਦਾਂ ਤੁਹਾਡੇ ਨਾਲ ਵਾਅਦਾ ਕੀਤਾ ਉਹ ਸਲਾਹ ਦੇਵਾਂਗੇ ਜੋ ਅਸੀਂ ਆਪਣੇ ਧੀ ਪੁੱਤ ਨੂੰ ਸਲਾਹ ਦਈਏ ਮੌਕੇ ਦੇ ਲਿਹਾਜ਼ ਨਾਲ ਦੇਖਦੇ ਹੋਏ। ਤੇ ਬਾਕੀ ਮੈਂ ਤਾਂ ਕਹੂੰਗਾ ਵੀਜ਼ਾ ਦੀ ਕਦੀ ਵੀ ਗਾਰੰਟੀ ਨਹੀਂ ਹੁੰਦੀ, ਬਟ ਹਾਂ ਸਿਆਣਾ ਪਤਾ ਕਿਹਨੂੰ ਕਹਿੰਦੇ ਆ, ਅਗਲਾ ਬੰਦਾ ਜੋ ਸੁਣਨਾ ਚਾਹੁੰਦਾ, ਜਿਹੜੇ ਤਰੀਕੇ ਨਾਲ ਚਾਹੁੰਦਾ, ਉੱਦਾਂ ਜੇ ਕੰਮ ਕਰਾਂਗੇ ਤਾਂ ਯੈਸ ਸਾਡੇ ਵੀਜ਼ਾ ਦੀ ਉਮੀਦਾਂ ਬਹੁਤ ਵੱਧ ਜਾਂਦੀਆਂ। ਸੋ Canada ਦਾ ਜਿੱਦਾਂ ਹੁਣ ਨਵੇਂ ਰੂਲਸ ਚੇਂਜ ਹੋਏ, ਸਪੈਸ਼ਲੀ ਅੱਠ ਆਫ ਨਵੰਬਰ ਤੋਂ ਬਾਅਦ S D S category ਜਿਹੜੀ ਬੰਦ ਹੋਈ, ਬੜਾ ਉਥਲ ਪੁਥਲ ਹੋਇਆ ਤੇ ਸਭ ਨੂੰ ਪਤਾ ਵਾ ਕਿ Canada ਨੇ ਰਿਫਿਊਜ਼ਲ, ਸੱਚਾਈ ਹੈ ਭਾਵੇਂ ਰੌਲਾ ਪਾਵੇ ਨਾ ਪਾਵੇ, ਲੜੀਆਂ ਤਾਂ ਕੋਈ ਦਿਖਾ ਸਕਦਾ ਬਟ ਰਿਫਿਊਜ਼ਲ ਨਹੀਂ ਕੋਈ ਦਿਖਾਉਂਦਾ ਨਾ। ਸੱਚਾਈ ਇਹ ਹੈਗੀ ਹੈ ਕਿ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜੀਆਂ ਕੀ ਆ ਰਿਫਿਊਜ਼ਲਸ ਦੇਖਣ ਚ ਮਾਰਕੀਟ 'ਚ ਮਿਲੀਆਂ। ਤੇ ਮੈਂ ਦੱਸਣਾ ਵੀ ਚਾਹੂੰਗਾ, ਯੈਸ ਅਸੀਂ ਫਾਈਲਸ ਲਾਂਚ ਕਰਨੀਆਂ ਸਟਾਰਟ ਕਰ ਦਿੱਤੀਆਂ। ਜਿੱਦਾਂ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਹਾਂ ਦੱਸਾਂਗੇ ਤੁਹਾਨੂੰ ਕਦੋਂ ਅਸੀਂ ਇਹ ਪਿਨੈਕਲ ਫਾਈਲਸ ਲਾਂਚ ਕਰਨੀ, ਕਿਉਂਕਿ ਹਜੇ ਤੱਕ ਟੱਚ ਵੁੱਡ ਆ, ਵਾਹਿਗੁਰੂ ਦੀ ਕਿਰਪਾ ਰਿਫਿਊਜ਼ਲ ਨਹੀਂ ਮਤਲਬ ਕਿ ਆਈ, ਕਿਉਂਕਿ ਫਾਈਲਸ ਮੈਂ ਬਹੁਤ ਘੱਟ ਰੋਕ ਦਿੱਤੀਆਂ ਸੀਗੀਆਂ। ਜਿੰਨੀਆਂ ਪੁਰਾਣੀਆਂ ਫਾਈਲਸ ਲੱਗੀਆਂ ਸੀ, ਇਵਨ ਕਿ ਜਿਹੜੇ ਰਿਜ਼ਲਟ ਹੋਲਡ ਤੇ ਗਏ ਸੀ ਉਹਨਾਂ ਦੇ ਯੈਸ ਸਾਨੂੰ ਪੋਜ਼ਿਟਿਵ ਰਿਜ਼ਲਟ ਵਾਧੂ ਦੇਖਣ ਨੂੰ ਜਿਹੜੇ ਕੀ ਆ ਮਿਲੇ ਹੈਗੇ ਆ। ਸੋ ਉਹਦੇ 'ਚ ਕੋਈ ਵੀ ਹਜੇ ਤਾਂ ਕੋਈ ਹੈ ਨਹੀਂ। ਪਰ ਹਾਂ ਨਵੀਂ ਫਾਈਲਸ ਦੀ ਗੱਲ ਕਰੀਏ, ਜਿਹੜੇ ਬੜਾ ਮਸ਼ਹੂਰੀ ਚੱਲੀ ਸੀ ਨਾ, ਬੜਾ ਡਾਊਟ ਸੀ ਹੁਣ ਬਿਨਾਂ ਜੀ ਆਈ ਸੀ ਤੋਂ ਜਾਂ ਕਿਸੇ ਤਰ੍ਹਾਂ ਦੀ ਕੋਈ ਪੇਪਰ ਨਹੀਂ ਚਾਹੀਦੇ, ਆਈਲੈਟਸ ਨਹੀਂ ਚਾਹੀਦਾ, ਇਹ ਨਹੀਂ ਚਾਹੀਦਾ, ਫਾਈਲਾਂ ਲਾ ਦਿਓ। ਤੇ Canada ਨੇ ਵੀ ਉੱਦਾਂ ਹੀ ਉਨੀ ਤੇਜ਼ੀ ਨਾਲ ਫਾਈਲਾਂ ਵਾਪਸ ਕੀਤੀਆਂ। ਤੇ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੂੰਗਾ ਇੱਥੇ, ਸਭ ਨੂੰ ਪਤਾ ਕਿ ਸਟੂਡੈਂਟਸ ਦਾ ਜੇ ਆਪਾਂ ਕਹਿੰਦੇ ਸਟੂਡੈਂਟਸ Canada ਦੀ ਬੈਕਬੋਨ ਉਹਨਾਂ ਦੀ ਇਕਨੋਮੀ ਤੇ ਬੇਟਾ ਤਾਂ ਹੀ ਆ ਜੇ ਸਟੂਡੈਂਟ ਦਾ ਵੀਜ਼ਾ ਲੱਗੂਗਾ, ਰਿਫਿਊਜ਼ਲ ਲੱਗੀ ਤਾਂ ਕੋਈ ਕਿਤੇ ਨਹੀਂ ਹੋਣਾ। ਬਟ ਆਪਾਂ ਵੀ ਉਹੀ ਗੱਲ ਕਰਨਾ, ਮੈਂ ਤਾਂ ਕਹੂੰਗਾ ਮੇਰੇ ਵਰਗੇ ਵੀ ਤਾਂ ਹੀ ਟੌਰ ਆ ਜੇ ਤੁਹਾਡਾ ਵੀਜ਼ਾ ਸਾਡੇ ਕੋਲ ਆਉਂਦਾ ਵਾ। ਸੋ ਆਪਣੀਆਂ ਫਾਈਲਸ ਲੌਂਚ ਕਰਨੀਆਂ ਸਟਾਰਟ ਕਰ ਦਿਓ। ਸਪੈਸ਼ਲੀ ਕਿਹੜੇ ਬੱਚਿਆਂ ਨੂੰ ਮੈਂ ਕਹੂੰਗਾ ਜਿਨ੍ਹਾਂ ਨੇ ਭਾਵੇਂ ਹਜ਼ਾਰ ਡਾਲਰ ਦੇ ਕੇ ਵੀ ਆਪਣੀ ਫਾਈਲ ਜਿਹੜੀ ਸੀਟ ਰਿਜ਼ਰਵ ਕਰਾਈ ਸੀ ਕਾਲਜ, ਉਹ ਵਾਲੇ ਬੱਚੇ ਜਿਹਨੂੰ ਪੀਆਈ Letter ਆਈਆਂ ਹੋਈਆਂ ਸੀਗੀਆਂ। ਪੀਆਈ Letter ਬੜੀ ਇੰਪੋਰਟੈਂਟ Letter ਆ, ਕਿਉਂਕਿ ਕਾਲਜ ਨੇ ਆਪਣੇ ਤੁਹਾਨੂੰ ਕੋਟਾ ਦਿੱਤਾ, ਆਪਣੀ ਸੀਟ ਤੁਹਾਨੂੰ ਦਿੱਤੀ ਆ। ਸੋ ਇਸ ਕਰਕੇ ਜਿਹੜੀ ਮੈਂ ਤਾਂ ਕਹੂੰਗਾ ਕਿ ਜਿਹੜੀ ਉਹ ਜ਼ਿਆਦਾਤਰ ਜਿਹੜੀ ਉਹਦੀ ਐਕਸਪਾਇਰੀ ਡੇਟ ਹੈਗੀ ਆ ਇੱਕੀ, ਬਾਈ, ਤੇਈ, ਚੌਵੀ ਜਨਵਰੀ, ਇੱਥੇ ਨੀਅਰ ਅਬਾਊਟ ਆ, ਕਿਉਂਕਿ ਬਾਈ ਜਨਵਰੀ ਤੋਂ ਜਿਹੜੇ ਨਵਾਂ ਰੂਲ ਸਟਾਰਟ ਹੋਇਆ ਸੀ ਨਾ, ਸੋ ਪੂਰੇ ਸਾਲ ਦਾ ਕੋਟਾ ਇੱਕੀ, ਬਾਈ, ਤੇਈ ਜਨਵਰੀ ਇੱਥੇ ਤੱਕ ਜਿਹੜਾ ਇਹਨਾਂ ਦਾ ਖਤਮ ਹੁੰਦਾ ਕੋਟਾ।
ਸੋ ਆਪਣੀ ਫਾਈਲ ਸਪੈਸ਼ਲੀ ਪੀਏਐਲ ਜਿਹਨਾਂ ਨੂੰ ਆਈਆਂ ਹੋਈਆਂ, ਅੱਜ ਛੇ ਤਰੀਕ ਹੈਗੀ ਆ, you have ਮਤਲਬ ਕਿ ਪੰਦਰਾਂ ਟੂ ਸੋਲਾਂ ਡੇਜ਼, ਸੋ ਆਪਣੀ ਫਾਈਲ ਲੌਂਚ ਕਰੋ। ਬਟ ਹਾਂ, ਇਹ ਵੀ ਦੱਸ ਦੇਵਾਂ, ਬਿਨਾਂ ਜੀਆਈਸੀ ਤੋਂ ਫਾਈਲ ਇਹ ਬੱਚੇ ਜਿਹੜੇ ਹੁਣ ਲੌਂਚ ਕਰਦੇ ਨਹੀਂ ਕਰਨੀ ਚਾਹੀਦੀ। ਮੈਂ ਹਜੇ ਐਡਵਾਈਸ ਨਹੀਂ ਕਰਦਾ, ਚਾਹੇ ਹਾਂ ਗਵਰਨਮੈਂਟ ਨੇ ਕਹਿਤਾ ਕਿ ਤੁਸੀਂ ਜੀਆਈਸੀ ਜੇ ਨਹੀਂ ਦਿੰਦੇ, ਪਰ ਉਹਨੇ ਵੱਖਰੇ ਰਸਤੇ ਦਿੱਤੇ, ਪਰ ਉਹ ਕਿਤੇ ਨਾ ਕਿਤੇ ਨਾ ਫੁੱਲਫਿਲ ਕਰਨੇ ਔਖੇ ਆ। ਇਸ ਲਈ ਮੈਂ ਕਹੂੰਗਾ ਕਿ ਆਪਣੀ ਫੀਸ ਵੀ ਦਿਓ, ਆਪਣੀ ਜੀਆਈਸੀ ਵੀ ਦਿਓ ਤੇ ਹੋ ਸਕੇ ਆਪਣੇ ਫਾਈਨੈਂਸ਼ੀਅਲਸ ਨਾਲ ਸ਼ੋਅ ਕਰਾਓ ਤੇ ਸਟਰੋਂਗ ਐਸਓਪੀ ਦੇ ਨਾਲ ਆਪਣੀ ਫਾਈਲਸ ਜ਼ਰੂਰ ਲਾਂਚ ਕਰੋ। ਸੋ ਖਾਸ ਤੌਰ ਤੇ ਜਿਨ੍ਹਾਂ ਬੱਚਿਆਂ ਨੇ ਆਪਣੀ ਜਿਹੜੀ ਪੀਏਐਲ ਆਈ ਸੀ, ਪੀਏਐਲ ਦੱਸ ਦਵਾਂ ਕਿਹਦੇ ਬੱਚੇ ਨੂੰ ਆਉਂਦੀ ਹੈ। ਪਹਿਲਾਂ Offer Letter ਆਉਂਦੀ ਆ। ਜਦੋਂ ਤੁਸੀਂ Offer Letter ਤੋਂ ਬਾਅਦ ਆਪਣੀ ਕੋਈ ਮਾੜੀ ਇਨੀਸ਼ੀਅਲ ਡਿਪੋਜ਼ਿਟ ਦਿੰਦੇ, ਚਾਹੇ ਕੋਈ ਬੱਚਾ ਸਿੱਧੇ ਸਾਲ ਦੀ ਫੀਸ ਦੇ ਦਿੰਦੇ, ਚਾਹੇ ਕੋਈ ਹਜ਼ਾਰ ਡਾਲਰ, ਪੰਦਰਾਂ ਸੌ, ਪੱਚੀ ਸੌ ਡਾਲਰ ਵੀ ਦਿੰਦੇ ਆ, ਵੱਖ-ਵੱਖ ਜਿਹੜੇ ਕਾਲਜ ਦੀਆਂ ਜਿਹੜੀਆਂ ਰਿਕੁਆਇਰਮੈਂਟ ਹੁੰਦੀਆਂ, ਤੁਹਾਨੂੰ ਇੱਕ ਪੀਏਐਲ Letter ਆਉਂਦੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਸ ਤੋਂ ਬਿਨਾਂ ਫਾਈਲ ਤੁਹਾਡੀ ਜਿਹੜੀ ਕੀ ਹੈ ਐਕਸੈਪਟ ਹੀ ਨਹੀਂ ਹੋਣੀ, ਉਹਨਾਂ ਨੇ ਪ੍ਰੋਸੈਸ ਹੀ ਨਹੀਂ ਜਿਹੜੀ ਉੱਥੇ ਕਰਨੀ ਹੈਗੀ। ਸੋ ਆਪਣੀ ਫਾਈਲ ਤੁਸੀਂ ਜਿਹੜੀ ਕਿ ਲਾਂਚ ਕਰ ਸਕਦੇ ਆ ਵਿਦਆਊਟ ਓਵਰ ਕੌਨਫੀਡੈਂਸ, ਪੂਰੇ ਇੱਕ ਸਾਲ ਦੀ ਫੀਸ ਦੇ ਕੇ। ਜੀਆਈਸੀ ਵੀ ਆਪਣੀ ਜ਼ਰੂਰ ਦਿਓ, ਹੋ ਸਕਦਾ ਜੇ ਨਾਲ ਆਪਣੇ ਫਾਈਨੈਂਸ਼ੀਅਲ, ਪੇਰੈਂਟਸ ਦੀ ਆਈਟੀਐਸ ਜੇ ਤੁਸੀਂ ਦਿਖਾ ਸਕਦੇ ਤਾਂ ਉਹ ਵੀ ਜ਼ਰੂਰ ਦਿਖਾਓ। ਤੇ ਐਸਓਪੀ should be, ਮੈਂ ਤਾਂ ਕਹੂੰਗਾ ਕਿ ਤੁਹਾਡੀ ਜਿਹੜੀ ਹੈਗੀ ਆ ਨਾ ਕੰਪੀਟੀਟਿਵ ਚਾਹੀਦੀ ਆ, ਡਿਫਰੈਂਟ ਚਾਹੀਦੀ ਆ, ਨਾਟ ਅ ਕਾਪੀ ਪੇਸਟ ਚਾਹੀਦਾ। ਜ਼ਰੂਰ ਆਪਣੀ ਸੈਲਫ ਰਿਸਰਚ ਕਰਕੇ ਆਪਣੀ ਜਿਹੜੀ ਫਾਈਲ ਤੁਸੀਂ ਲਾਂਚ ਕਰ ਸਕਦੇ ਆ। ਇਦਾਂ ਨਾ ਹੋਵੇ ਕਿਤੇ ਆਪਾਂ ਲੇਟ ਹੋ ਜਾਈਏ, ਦੁਬਾਰਾ ਫਿਰ ਕਾਲਜ University ਦੇ ਨਾਲ ਪੀਐਲ ਦੇ ਚੱਕਰਾਂ 'ਚ ਆਪਾਂ ਜਿਹੜੇ ਕਿ ਫਸੇ ਰਹੀਏ। ਸੋ ਇਸ ਲਈ ਮੈਂ ਉਮੀਦ ਕਰਦਾ ਅਸੀਂ ਵੀ ਆਪਣੀਆਂ ਫਾਈਲਸ ਜਿਹੜੀਆਂ ਕੀ ਆ ਲਾਂਚ ਕਰਨੀਆਂ ਸਟਾਰਟ ਕਰ ਚੁੱਕੇ, ਤੇ ਜਿੱਦਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਜੇ ਤੁਸੀਂ ਵੀ ਕਦੋਂ ਵੀ ਤੁਹਾਡੀ ਫਾਈਲ ਲੱਗੀ ਹੈ ਤਾਂ ਜ਼ਰੂਰ ਤੁਸੀਂ ਆਪਣੀਆਂ ਫਾਈਲਸ ਲਾਂਚ ਕਰਵਾਓ। ਜੇ ਸਾਡੇ ਕੋਲ ਵੀ ਲੱਗੀ ਆ, ਜੇ ਸਾਡੇ ਤੁਹਾਡੇ ਪੇਪਰ ਪੈਂਡਿੰਗ ਹੈ, ਤਾਂ ਜ਼ਰੂਰ ਸਾਡੀ ਟੀਮ ਨੇ ਉਹਦਾ ਕੰਟੈਕਟ ਤੁਹਾਡੇ ਨਾਲ ਕਰ ਲਿਆ ਹੋਣਾ, ਨਹੀਂ ਤਾਂ ਨਾਲ ਦੀ ਨਾਲ ਟੀਮ ਦੇ ਨਾਲ ਤੁਸੀਂ ਕੰਟੈਕਟ ਕਰਕੇ ਆਪਣਾ ਪ੍ਰੋਸੈਸ ਡੈਫੀਨਿਟਲੀ ਬੜਾ ਛੇਤੀ ਕਰਵਾ ਕੇ, ਜਿਹਨਾਂ ਦੀ ਪੀਐਲ Letter ਸਪੈਸ਼ਲੀ ਆਈਆਂ, ਉਹ ਤਾਂ ਜ਼ਰੂਰ ਹੁਣ ਆ ਪੰਦਰਾਂ ਕੁ ਦਿਨ ਦੇ ਵਿੱਚ ਜ਼ਰੂਰ ਆਪਣਾ ਪ੍ਰੋਸੈਸ ਕਰਨ। ਬਾਕੀ ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ। ਤੇ Canada ਜਾ ਕੇ ਵੀ ਮੈਂ ਤਾਂ ਕਹੂੰਗਾ ਇਕੱਲੇ ਵੀਜ਼ੇ ਨੂੰ ਪ੍ਰਾਇਓਰਟੀ ਨਹੀਂ ਦੇਣੀ ਹੈਗੀ, Canada ਜਾ ਕੇ ਵੀ ਭਵਿੱਖ ਕਿੱਦਾਂ ਬਣਾਉਣਾ, ਉਹਦੇ ਵਾਸਤੇ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਆਪਣੀ ਪੂਰੀ ਕਰੀਅਰ ਕਾਉਂਸਲਿੰਗ ਲੈ ਕੇ ਬਾਹਰ ਜਾਣ ਦਾ ਜਿਹੜਾ ਤੁਸੀਂ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ। ਸੋ ਤੀਰਥ ਜੀ ਨੇ ਬਹੁਤ ਚੰਗੇ ਤਰੀਕੇ ਨਾਲ ਸਾਨੂੰ ਸਾਰੀਆਂ ਗੱਲਾਂ ਸਮਝਾਈਆਂ ਨੇ। ਮੈਂ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ ਕਿ ਨਿੱਜੀ ਤੌਰ ਤੇ ਤੀਰਥ ਜੀ ਦੇ ਨਾਲ ਗੱਲ ਜ਼ਰੂਰ ਕਰੋ। ਸੋ ਬਹੁਤ ਬਹੁਤ ਧੰਨਵਾਦ ਤੀਰਥ ਜੀ। ਤੀਰਥ ਜੀ ਸਾਡੇ ਨਾਲ ਸੀ। ਮੈਂ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ ਕਿ ਤੁਸੀਂ ਤੀਰਥ ਜੀ ਦੇ ਨਾਲ ਨਿੱਜੀ ਤੌਰ ਤੇ ਗੱਲ ਕਰੋ। ਸਕਰੀਨ ਤੇ ਨੰਬਰ ਹੈ ਔਰ ਇਸ ਨੰਬਰ ਦੇ ਜ਼ਰੀਏ ਤੀਰਥ ਜੀ ਦੇ ਨਾਲ ਰਾਬਤਾ ਬਣਾਓ, ਚਾਹੇ ਉਹਨਾਂ ਨੂੰ ਜਲੰਧਰ ਜਾ ਕੇ ਮਿਲੋ, ਪੂਰੀ ਕਲੈਰਿਟੀ ਲਓ ਤੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ ਤੇ ਅਗਲੇ Canada ਦੇ ਇਨਟੇਕ ਲਈ, ਖਾਸ ਤੌਰ ਤੇ ਮਈ ਇਨਟੇਕ ਦੇ ਲਈ ਤੁਸੀਂ ਫਾਈਲਾਂ ਲਾ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।